ਸਪੀਕਰ ਜੌਨਸਨ ਉਹਨਾਂ ਨੇ ਇਹ ਕਿਹਾ ਵੀ ਜਿਹੜੇ GOP Law Maker's ਆ, ਉਹਨਾਂ ਨੂੰ Townhall ਦੀਆਂ Meetings ਹੁਣ ਨਹੀਂ ਕਰਨੀਆਂ ਚਾਹੀਦੀਆਂ, ਵੀ ਜਿਹੜੇ ਪ੍ਰੋਟੈਸਟਰਸ ਆ ਉਹ ਪੇਡ ਪ੍ਰੋਟੈਸਟਰਸ ਹੈਗੇ, ਡੈਮੋਕਰੇਟਸ ਭੇਜ ਰਹੇ ਹੈਗੇ ਆ। ਆਪਾਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਪਿਛਲੇ ਦੋ ਦਿਨਾਂ ਦੇ ਵਿੱਚ ਦੋ ਰਿਪਬਲਿਕਨ ਸੈਨੇਟਰ ਦੀ ਜਦੋਂ Townhall meeting ਹੋਈ ਤੇ ਉੱਥੇ ਕਾਫੀ ਉਹਨਾਂ ਨੇ ਸੈਨੇਟਰਸ ਨੂੰ ਕੁਐਸਚਨ ਕੀਤੇ, ਜੋ ਜੋ ਆਪਾਂ ਪੁਆਇੰਟ ਡਿਸਕਸ ਕਰਦੇ ਰਹਿੰਦੇ ਆ, ਤੇ ਵਿੱਚੋਂ ਛੱਡ ਕੇ ਉਹਨਾਂ ਨੂੰ ਭੱਜਣਾ ਪਿਆ ਹੈਗਾ ਆ। ਤੇ ਈਵਨ ਅੱਜ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਜੇ ਦੇਖਿਆ ਜਾਵੇ ਕਿੰਨੇ ਕੁ ਲੋਕ ਪ੍ਰੋਟੈਸਟ ਕਰਦੇ ਆ, ਇਹ ਵੀ ਇੱਕ ਵਾਰਨਿੰਗ ਸਪੀਕਰ ਨੇ ਦਿੱਤੀ ਆ ਵੀ ਇੱਦਾਂ ਨਾ ਹੋਵੇ ਵੀ ਤੁਹਾਨੂੰ ਸੈਂਸ਼ਰ ਕਰਨਾ ਪਵੇ। ਟਰੰਪ ਉਹਨਾਂ ਦੀ ਜਿਹੜੀ ਟ੍ਰੇਡ ਵਾਰ ਆ, ਇਹ ਇੱਕ ਬਹੁਤ ਵੱਡਾ ਇਕਨੋਮਿਕ ਗੈਂਬਲ ਹੋ ਸਕਦਾ ਹੈ। ਨਿਊਯਾਰਕ ਟਾਈਮਜ਼ ਨੇ ਅੱਜ ਲਿਖਿਆ, ਵਾਲ ਸਟਰੀਟ ਜਰਨਲ ਨੇ ਤਾਂ ਜੋ ਲਿਖਿਆ ਸੀ ਵੀ ਡਮ ਆਈਡੀਆ ਹੈਗਾ, ਤੇ ਉਹੀ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਿਹੜੇ ਜਸਟਨ ਟਰੂਡੋ ਆ, ਉਹਨਾਂ ਦਾ ਅੱਜ ਜਿਹੜਾ ਭਾਸ਼ਣ ਸੀ ਬਹੁਤ ਹੀ ਵਧੀਆ ਸੀ ਤੇ ਉਹਨੂੰ ਲਗਭਗ ਸਾਰੇ ਦੁਨੀਆ ਦੇ ਮੁਲਕਾਂ ਨੇ, ਸਾਰੇ ਮੁਲਕਾਂ ਦੀ ਦੁਨੀਆ ਨੇ ਉਸ ਨੂੰ ਪਸੰਦ ਕੀਤਾ ਹੈਗਾ ਵੀ ਬਹੁਤ ਹੀ ਪੜ੍ਹਿਆ ਲਿਖਿਆ ਵਾਲਾ ਉਹਨਾਂ ਦਾ ਭਾਸ਼ਣ ਸੀਗਾ, ਡਾਇਰੈਕਟਲੀ ਸੀ ਵੀ ਮੇਰਾ ਅਮਰੀਕਨ ਲੋਕਾਂ ਦੇ ਨਾਲ ਪਿਆਰ ਹੈ, ਆਪਾਂ ਗੁਆਂਢੀ ਹੈਗੇ ਆ, ਤੁਹਾਨੂੰ ਵੀ ਹਰਟ ਹੋਊਗੇ ਤੇ ਸਾਡੇ ਮੁਲਕ ਵੀ ਦੇ ਲੋਕ ਵੀ ਜਿਹੜੇ ਹਰਟ ਹੋਊਗੇ। ਉਹਨਾਂ ਨੇ ਕੈਨੇਡੀਅਨਸ ਨੂੰ ਵੀ ਇਹ ਕਿਹਾ ਹੈਗਾ ਆ, ਪਰ ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੂੰ ਵੀ ਉਹਨਾਂ ਦਾ ਨਾਂ ਲੈ ਕੇ, ਡੋਨਲਡ ਲੈ ਕੇ ਕਿਹਾ ਵੀ ਆਹ ਚੀਜ਼ ਹੈਗੀ ਆ, ਤੁਹਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਹੈਗਾ। ਸੋ ਦੋਨਾਂ ਮੁਲਕਾਂ ਨੇ ਟੈਰਿਫ ਲਾਤੇ ਆ, ਸੋ ਚੀਜ਼ਾਂ ਦੇ ਰੇਟ ਆਲਰੇਡੀ ਚੜ੍ਹਨੇ ਸ਼ੁਰੂ ਹੋ ਗਏ ਆ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲ ਜਾਊਗਾ। ਪਰ ਜੋ ਕਮਰਸ ਸੈਕਟਰੀ ਆ ਉਹਨਾਂ ਨੇ ਹੁਣ ਅੱਜ ਸਟੇਟਮੈਂਟ ਵੀ ਜਾਰੀ ਕੀਤੀ, ਕਿਉਂਕਿ ਦੋ ਦਿਨ ਸਟਾਕ ਮਾਰਕੀਟ ਛੇ ਸੌ ਸੱਤ ਸੌ ਪੁਆਇੰਟ ਡਿੱਗੀ ਹੈਗੀ ਆ। ਹਾਲਾਂਕਿ ਦੋ ਸਾਲ ਪਹਿਲਾਂ ਇੱਕ ਵਾਰੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਟਵੀਟ ਕੀਤਾ ਸੀ ਵੀ ਜੇ ਦੋ ਦਿਨਾਂ ਦੇ ਵਿੱਚ ਇੱਕ ਹਜ਼ਾਰ ਪੁਆਇੰਟ ਤੋਂ ਵੱਧ ਸਟਾਕ ਮਾਰਕੀਟ ਡਿੱਗ ਜਾਏ ਤਾਂ ਪ੍ਰੈਜ਼ੀਡੈਂਟ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਹੈਗਾ। ਇਹ ਉਹਨਾਂ ਦੀ ਆਪਣੀ ਟਵੀਟ ਸੀਗੀ ਉਸ ਟਾਈਮ ਦੇ ਉੱਤੇ। ਸੋ ਹੁਣ ਦੇਖਦੇ ਆ ਜੋ ਜਦੋਂ ਉਹ ਐਡਰੈਸ ਕਰਨਗੇ,
ਵੀ ਕਿ ਰਿਜ਼ਾਈਨ ਰਿਜ਼ਾਈਨ ਵਾਲਾ ਤਾਂ ਕੋਈ ਚਾਂਸ ਹੀ ਨਹੀਂ ਆ, ਉਹਦਾ ਤੀਜੀ ਟਰਮ ਭਾਲਦੇ ਆ ਹਰਜੋਤ ਸਿੰਘ ਜੀ।
ਜਦੋਂ ਜਦੋਂ ਐਡਰੈਸ ਕਰਨਗੇ ਕਾਂਗਰਸ ਨੂੰ ਕੀ ਹੁੰਦਾ ਹੈਗਾ। ਪਰ ਜੋ ਟੈਰਿਫ ਲੱਗਿਆ ਖਾਸ ਕਰਕੇ ਆਪਣੀ ਗੁਆਂਢੀ ਮੁਲਕਾਂ ਨੂੰ ਲੈ ਕੇ, ਤੇ ਉਹਨਾਂ ਨੇ ਵੀ ਐਨ ਪੂਰਾ ਤੋੜਵਾਂ ਜਵਾਬ ਦਿੱਤਾ ਹੈਗਾ। ਸੋ ਉਹਦਾ ਅਸਰ ਅੱਜ ਫੇਰ ਸਟਾਕ ਮਾਰਕੀਟ ਤੇ ਕਾਫੀ ਜ਼ਿਆਦਾ ਪਿਆ ਹੈ।